ਤੁਹਾਨੂੰ ਲੱਗਦਾ ਹੈ ਕਿ ਅਕਾਲੀ ਦਲ ਪੁਨਰ ਸੁਰਜੀਤ ਹੋ ਸਕਦਾ ਹੈ?
ਨੈਵਰ, ਕਦੇ ਵੀ ਨਹੀਂ। ਜੋ ਗੁਨਾਹ ਕਰ ਲਏ, ਜੋ ਪਾਪ ਕਰ ਲਏ ਨਾ ਉਹਨਾਂ ਨੇ ਪੰਥ ਦੇ ਖਿਲਾਫ ਹੀ, ਗੁਰੂ ਦੇ ਖਿਲਾਫ ਹੀ, ਹੁਣ ਭੁੱਲ ਜੋ। ਇਹ ਤਾਂ ਹੁਣ ਇੰਨਾ ਗਲ ਸੜ ਗਿਆ ਨਾ, ਇਹਦੇ 'ਚ ਨਹੀਂ ਜਾਨ ਪਾਈ ਜਾ ਸਕਦੀ।
ਤੇ ਫੇਰ ਤਾਂ ਤੁਹਾਡੀਆਂ ਗੱਲਾਂ ਤੋਂ ਲੱਗਦਾ ਕਿ ਜਿਵੇਂ ਕਹਿੰਦੇ ਆ ਵੀ ਘੋਲ ਕਈ ਤਰ੍ਹਾਂ ਦੇ ਹੁੰਦੇ ਨੇ, ਹਥਿਆਰਬੰਦ ਘੋਲ ਵੀ ਲੜੇ ਜਾਂਦੇ, ਜਦੋਂ ਅੱਤ ਹੋ ਜਾਂਦੀ ਫਿਰ ਹਥਿਆਰਬੰਦ ਘੋਲ ਚੱਲਦੇ ਨੇ।
ਹਾਂਜੀ ਹਾਂਜੀ,
ਤੇ ਹੁਣ ਲੋਕਾਂ ਨੂੰ ਫਿਰ ਮੈਨੂੰ ਲੱਗਦਾ ਕਿ ਲੋਕਾਂ ਨੂੰ ਉੱਠਣ ਦੀ ਲੋੜ ਪਏਗੀ, ਕੋਈ ਨਾ ਕੋਈ ਲਹਿਰ ਮੂਵਮੈਂਟ ਉੱਠ ਸਕਦੀ ਕੋਈ ਨਾ ਕੋਈ ਤੁਹਾਡੇ ਹਿਸਾਬ ਨਾਲ?
ਆਹੋ, ਅਜੇ ਮੈਨੂੰ ਨਹੀਂ ਲੱਗ ਰਿਹਾ ਜੀ, ਅਜੇ ਇਹਨਾਂ ਪਾਰਟੀਆਂ 'ਚ ਹੀ ਲੋਕ ਖੇਡਣਗੇ, ਕੋਈ ਅਲਟਰਨੇਟਿਵ ਕ੍ਰੈਡੀਬਲ ਉੱਭਰ ਨਹੀਂ ਰਿਹਾ।
ਪੰਜਾਬ ਬੇਉਮੀਦਾ ਜਾਂ ਕਿਵੇਂ ਹੋ ਗਿਆ? ਲੋਕ ਜਦੋਂ ਕਿਸੇ ਜ਼ਿਆਦਾ ਦਬਾਏ ਜਾਂਦੇ ਉਹ ਪ੍ਰੈਸ਼ਰ ਨਾਲ ਉੱਠਦੇ ਆ, ਪਰ ਜਿਹੜੇ ਲੋਕਾਂ ਦੀ ਅਗਵਾਈ ਕਰਨ ਵਾਲੀਆਂ ਵਿਰੋਧੀ ਧਿਰਾਂ ਬੈਠੀਆਂ, ਸੱਤਾ 'ਚ ਬੈਠੀਆਂ ਜਾਂ ਸੱਤਾ ਦੇ ਬਾਅਦ ਬੈਠੀਆਂ, ਤਾਂ ਉਹਨਾਂ ਤੇ ਰਵਾਇਤੀ ਪਾਰਟੀਆਂ ਦਾ ਕੋਈ ਰੋਲ ਨਹੀਂ, ਉਹ ਨਹੀਂ ਕੁਝ ਮੁਹਿੰਮ ਬਣ ਚਲਾ ਸਕਦੇ।
ਉਹ ਨਹੀਂ ਇਸ ਤੇ ਚਲਾਉਣਗੇ ਜੀ।
ਕਾਰਨ? ਹਾਂਜੀ
ਉਹ ਤਾਂ ਚਲੋ ਪਾਰਟੀਆਂ ਕੁਛ ਉਹਦੇ ਨਾਲ ਬੇਪਰਦ ਹੁੰਦੀਆਂ, ਇੱਥੇ ਤਾਂ ਰਾਜ ਬੇਪਰਦ ਹੁੰਦਾ ਹੈ ਤੇ ਰਾਜ ਤਾਂ ਸਾਂਝਾ ਹੀ ਹੈ ਨਾ ਸਾਰਿਆਂ ਦਾ, ਉਸੇ ਆਸਰੇ ਰਾਜ ਕਰਨਾ ਉਹਨਾਂ ਨੇ।
ਜੀ।
ਇਹੀ ਪੁਲਿਸ ਅਫਸਰ ਇਹ ਸਾਰਿਆਂ ਨੂੰ ਕੰਮ ਦਿੰਦੇ ਆ, ਭਾਵੇਂ ਬਾਦਲ ਹੋਵੇ ਭਾਵੇਂ ਭਗਵੰਤ ਮਾਨ ਹੋਵੇ।
ਅੱਛਾ,
ਕੀ ਘਸਦਾ ਸੀ ਭਗਵੰਤ ਮਾਨ ਦਾ ਜੋ ਵੀਆਈਪੀ ਕਲਚਰ ਹੀ ਬੰਦ ਕਰ ਦਿੰਦਾ, ਪਰ ਅੰਦਰ ਭੁੱਖ ਤਾਂ ਆਪਦੀ ਪਈ ਹੈ। ਜਿਹੜਾ ਉਹਨੂੰ ਇੰਨੀ ਚਿੜ ਸੀ ਨਾ, ਜੋ ਚੁਟਕਲੇ ਸੁਣਾਉਂਦਾ ਸੀ, ਉਹ ਚਿੜ ਨਹੀਂ ਸੀ, ਆਪਦੀ ਭੁੱਖ ਸੀ ਵੀ ਮੇਰਾ ਹੋਵੇ, ਇਹਦਾ ਕਿਉਂ ਹੋਵੇ।
ਖਾਲੜਾ ਸਾਹਿਬ ਦੀ ਇੱਕ ਸਪੀਚ ਬੜੀ ਨੈੱਟ ਤੇ ਵਾਇਰਲ ਹੈ, ਜਿਹੜੀ ਇਹਨਾਂ ਨੇ ਕੈਨੇਡਾ ਜਾ ਕੇ ਸ਼ਾਇਦ ਦਿੱਤੀ ਸੀਗੀ।
ਹਾਂ ਹਾਂਜੀ, ਗੁਰਦੁਆਰਾ ਸਾਹਿਬ
ਹਾਂਜੀ, ਉਹਦੇ 'ਚ ਉਹਨਾਂ ਨੇ ਜ਼ਿਕਰ ਵੀ ਕੀਤਾ ਵੀ ਕਿਵੇਂ ਉਹਨਾਂ ਨੇ ਸਾਰਾ ਕੁਝ ਲੱਭਿਆ, ਕੀ ਗੱਲ ਹੈ, ਤੁਹਾਡੀ ਡਿਊਟੀ ਕੀ ਹੈ, ਸਿੱਖਾਂ ਦੀ ਡਿਊਟੀ ਕੀ ਹੈ, ਉਹਨਾਂ ਨੂੰ ਸਮਝਣਾ ਚਾਹੀਦਾ।
ਲੱਭਿਆ। ਹਾਂਜੀ ਹਾਂ ਹਾਂ, ਝੰਜੋੜਿਆ ਜੀ ਉਹਨਾਂ ਨੇ, ਭਾਵਪੂਰਨ।
ਹਾਂ, ਬੜਾ ਭਾਵਪੂਰਨ। ਪਰ ਉੱਥੇ ਇੱਕ ਘਟਨਾ ਆਉਂਦੀ ਹੈ ਕਿ ਜਿਹਦਾ ਜ਼ਿਕਰ ਮੈਨੂੰ ਲੱਗਦਾ ਕਿ ਤੁਸੀਂ ਬਾਖੂਬੀ ਕਰ ਪਾਓਗੇ, ਕਿ ਉਹਨਾਂ ਨੂੰ ਉੱਥੋਂ ਦੇ ਜਿਹੜੇ ਹਿਤੈਸ਼ੀ ਸੀਗੇ, ਉਹਨਾਂ ਦੇ ਸਾਥੀ ਸੀ, ਉਹ ਕਹਿੰਦੇ ਸੀ ਤੁਸੀਂ ਵਾਪਸ ਨਾ ਜਾਓ।
ਹਾਂ, ਬਹੁਤ ਜ਼ੋਰ ਲਾਇਆ ਜੀ।
ਤੇ ਕਿਤੇ ਨਾ ਕਿਤੇ ਜਿਵੇਂ ਇਹਨਾਂ ਨੇ ਉਸ ਲੈਕਚਰ ਦੇ ਵਿੱਚ ਗੱਲ ਕੀਤੀ ਹੈ ਸ਼ਹਾਦਤ, ਵੀ ਹੁਣ ਆਪਣੇ ਕੋਲ ਸ਼ਹਾਦਤ ਦੀ ਗੱਲ ਰਹਿ ਗਈ ਹੈ, ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਉਹਨਾਂ ਦੇ ਦਿਮਾਗ 'ਚ ਸੀਗੀ।
ਹਾਂ,
ਜਿਵੇਂ ਕਿ ਬਕੌਲ ਮੈਂ ਗੱਲ ਕਰਾਂ ਕਿ ਪਰਮਜੀਤ ਕੌਰ ਖਾਲੜਾ, ਉਹਨਾਂ ਨੇ ਆਪਣੇ ਬਿਆਨਾਂ 'ਚ ਕਿਹਾ ਹੈ, ਕਈ ਜਗ੍ਹਾ ਬੋਲਦੇ ਕਿ ਜਿਸ ਦਿਨ ਇਹਨਾਂ ਨੂੰ ਚੱਕਦੇ ਨੇ ਉਸ ਦਿਨ ਕਹਿੰਦੇ ਮੈਨੂੰ ਰਸੋਈ 'ਚ ਆ ਕੇ ਪੁੱਛਦੇ ਆ, ਕਹਿੰਦੇ ਤੂੰ ਬੱਚਿਆਂ ਨੂੰ ਪਾਲ ਲੇਂਗੀ, ਪੜ੍ਹਾ ਲੇਂਗੀ?
ਹੂੰ ਹੂੰ ਹੂੰ
ਤੇ ਉਦੋਂ ਬਾਅਦ ਹੀ ਇਹ ਜਦੋਂ ਉਹ ਚਲੇ ਜਾਂਦੇ ਆ ਗੁਰੂ ਨਾਨਕ ਦੇਵ ਯੂਨੀਵਰਸਿਟੀ, ਉਹ ਸਰਵਿਸ ਕਰਦੇ ਸੀਗੇ, ਉਸ ਤੋਂ ਬਾਅਦ ਇਹਨਾਂ ਨੂੰ ਚੱਕਿਆ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਪਰ ਮੈਂ ਚਾਹੁੰਦਾ ਕਿ ਤੁਸੀਂ ਦਰਸ਼ਕਾਂ ਨਾਲ ਉਹ ਥੋੜ੍ਹਾ ਜਿਹਾ ਬਰੀਫ 'ਚ ਸਾਂਝਾ ਕਰੋ ਕਿ ਉੱਥੋਂ ਇਹਦੀ ਜੇ ਤੁਹਾਨੂੰ ਧਿਆਨ 'ਚ ਹੈ ਗੱਲ ਜਾਂ ਤੁਹਾਡੀ ਸਿਸਟਮ ਹੈ, ਉਹ ਕੀ ਸਿਸਟਮ ਸੀਗਾ ਸਾਰਾ ਉਹ ਕੈਨੇਡਾ ਤੋਂ ਵਾਪਸ ਆਉਣ ਦਾ।
ਦੇਖੋ, ਪਹਿਲਾਂ ਇਹ ਗਏ ਨੇ 1991 ਚ ਇੰਗਲੈਂਡ ਗਏ।
ਅੱਛਾ ਜੀ।
ਜਦੋਂ ਇੱਥੇ ਬਹੁਤ ਜ਼ੁਲਮ ਵੱਧ ਗਿਆ ਤੇ ਇਹਨੂੰ ਇਹ ਸੀਗਾ ਵੀ ਮੈਂ ਕੋਈ ਕੰਮ ਕਰਾਂ, ਵੀ ਦੁਨੀਆ ਦੇ ਸਾਹਮਣੇ ਇਹ ਗੱਲ ਲੈ ਕੇ ਜਾਵਾਂ, ਇੱਥੇ ਬਹਿ ਕੇ ਕਰਨ ਨਹੀਂ ਦੇਣਾ ਇਹਨਾਂ ਨੇ।
ਜੀ। ਜੀ।
ਉਦੋਂ ਉਹ ਗਏ ਇੰਗਲੈਂਡ, ਤੇ ਇੰਗਲੈਂਡ ਆਪਦੇ ਭਰਾਵਾਂ ਕੋਲ ਹੀ ਗਏ। ਦੋ ਭਰਾ ਇਹਨਾਂ ਦੇ ਇੰਗਲੈਂਡ ਸੀਗੇ, ਵੱਡਾ ਵੀ ਤੇ ਛੋਟਾ ਵੀ।
ਅੱਛਾ ਜੀ। ਜੀ।
ਤੇ ਉੱਥੇ ਅਮਰਜੀਤ ਸਿੰਘ ਖਾਲੜਾ ਕੋਲ ਹੀ ਠਹਿਰੇ, ਉਹਦੇ ਘਰ ਦੇ ਵਿੱਚ ਹੀ।
ਹਾਂਜੀ।
ਉੱਥੇ ਇਹਨਾਂ ਨੇ ਜਾ ਕੇ ਫਿਰ ਹਿਊਮਨ ਰਾਈਟਸ ਫਰੰਟ ਦੇ ਉੱਤੇ, ਮਤਲਬ ਬ੍ਰਿਟਿਸ਼ ਪਾਰਲੀਮੈਂਟ ਦੇ ਮੈਂਬਰਾਂ ਤੱਕ ਤੇ ਜਾਂ ਜਿਹੜੀ ਯੂਰਪੀਅਨ ਯੂਨੀਅਨ ਆ ਉਹਦੇ ਮੈਂਬਰਾਂ ਤੱਕ, ਫਿਰ UNO ਤੱਕ, ਮਤਲਬ ਪੰਜਾਬ 'ਚ ਹੋ ਰਹੇ ਜ਼ੁਲਮਾਂ ਦੀ ਗੱਲ ਇੰਟਰਨੈਸ਼ਨਲ ਲੈਵਲ ਪੱਧਰ ਤੇ ਇਹਨਾਂ ਨੇ ਬਕਾਇਦਾ ਉਭਾਰੀ, ਲਿਖਤੀ ਰੂਪ ਦੇ ਵਿੱਚ ਵੀ ਸਾਰੀਆਂ ਗੱਲਾਂ ਪੇਸ਼ ਕੀਤੀਆਂ।
ਹਾਂਜੀ। ਜੀ।
ਉਹ ਇੱਕ ਇਸ਼ੂ ਉਭਾਰਿਆ। ਉਸ ਤੋਂ ਬਾਅਦ 92 ਦੀ ਇਲੈਕਸ਼ਨ ਹੋ ਜਾਂਦੀ ਹੈ, ਬੇਅੰਤ ਸਿੰਘ ਦੀ ਸਰਕਾਰ ਬਣ ਜਾਂਦੀ ਹੈ।
ਜੀ।
ਬਸ ਫਿਰ ਜਦੋਂ ਬੇਅੰਤ ਸਿੰਘ ਦੀ ਸਰਕਾਰ ਬਣਨ ਤੋਂ ਬਾਅਦ ਜ਼ੁਲਮ ਜ਼ਿਆਦਾ ਵਧਿਆ, ਫਿਰ ਇਹਨੇ ਅਚਾਨਕ ਫੈਸਲਾ ਕੀਤਾ, ਕਿਉਂਕਿ ਉਦੋਂ ਪਹਿਲਾਂ ਉੱਥੇ ਅਸਾਈਲਮ ਅਪਲਾਈ ਕੀਤਾ ਸੀ, ਉਹ ਮਿਲ ਗਿਆ ਸੀ ਇਹਨਾਂ ਨੂੰ।
ਹਾਂਜੀ। ਜੀ।
ਇੰਡੀਅਨ ਨੈਸ਼ਨੈਲਿਟੀ ਇਹਨਾਂ ਨੇ ਸਰੈਂਡਰ ਕਰਤੀ ਸੀ ਰਾਸ਼ਟਰਪਤੀ ਨੂੰ ਚਿੱਠੀ ਲਿਖ ਕੇ ਵੀ ਮੈਂ ਤੁਹਾਡਾ ਹੈ ਨਹੀਂ ਸਿਟੀਜ਼ਨ।
ਜੀ। ਹਾਂਜੀ।
ਤੇ ਇਹਦਾ ਉਹ ਸੀ ਵੀ ਉੱਥੇ ਹੀ ਰਹਿਣ ਦਾ ਮਨ ਸੀ ਵੀ ਇੱਥੇ ਬਹਿ ਕੇ ਲੜਾਈ ਲੜੀ ਜਾਵੇ।
ਜੀ।
ਪਰ ਹੁਣ ਇਹ ਉਹ ਜਦੋਂ ਦੇਖਿਆ ਵੀ ਅੱਤ ਹੋ ਗਈ ਹੈ, ਮੇਰੇ ਮੁਤਾਬਕ ਇਹ ਹੈ ਵੀ ਉਦੋਂ ਫਿਰ ਇਹਨੇ ਮਨ 'ਚ ਧਾਰ ਲਈ ਸੀ, ਜਿਹੜੇ ਇਸ ਤਰ੍ਹਾਂ ਦੇ ਬੰਦੇ ਹੁੰਦੇ ਆ ਅਨੁਭਵੀ, ਉਹਨਾਂ ਨੂੰ ਕਿਤੇ ਨਾ ਕਿਤੇ ਅੰਦਰੋਂ ਆਵਾਜ਼ ਆਉਂਦੀ ਹੁੰਦੀ ਹੈ ਵੀ ਹੁਣ ਸਿਰ ਦੇਣਾ ਪੈਣਾ।
ਜੀ।
ਸਿਰ ਕਿੱਥੇ ਦੇਣਾ, ਕਿਵੇਂ ਦੇਣਾ, ਉਹ ਉਹਨਾਂ ਨੇ ਆਪ ਚੋਣ ਕਰਨੀ ਹੁੰਦੀ ਹੈ। ਮਤਲਬ ਉਹਦੇ ਇਹ ਸੀ ਵੀ ਹੁਣ ਇੱਥੇ ਬੈਠਣ ਦੀ ਬਜਾਏ, ਇੱਕ ਸੇਫ ਜੀ ਸੁਰੱਖਿਅਤ ਜਗ੍ਹਾ ਤੇ ਬਹਿ ਕੇ ਗੱਲਾਂ ਕਰਨ ਦੀ ਬਜਾਏ ਵਰਦੀ ਅੱਗ 'ਚ ਛਾਲ ਮਾਰੋ, ਉੱਥੇ ਜਾ ਕੇ ਜਿਵੇਂ ਨਾ ਸ਼ੇਰ ਦੇ ਜਬਾੜੇ 'ਚ ਹੱਥ ਪਾਓ ਜਾ ਕੇ।
ਜੀ। ਜੀ।
ਹਾਂ, ਉਹ ਫਿਰ ਮੌਤ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖਣ ਵਾਲੀ ਗੱਲ ਆ। ਉਦੋਂ ਫਿਰ ਇਹ ਪੂਰਾ ਮੈਂਟਲੀ ਤਿਆਰ ਹੋ ਗਿਆ, ਭਲੇ ਇਹਨੂੰ ਇਹ ਦ੍ਰਿੜ ਨਿਸ਼ਚਾ ਹੋ ਗਿਆ ਸਿਰ ਦਿੱਤਿਆਂ ਬਿਨਾਂ ਨਹੀਂ।
ਜੀ।
ਜਿਵੇਂ ਸੰਤ ਭਿੰਡਰਾਂ ਵਾਲੇ ਗਏ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ।
ਹਾਂਜੀ।
ਇਹਨੂੰ ਇਹ ਹੋ ਗਿਆ ਵੀ ਜੇ ਇਹ ਹਿਊਮਨ ਰਾਈਟਸ ਦੀ ਰਾਖੀ ਕਰਨੀ ਹੈ ਤਾਂ ਹੁਣ ਗੱਲਾਂ ਕਰਨ ਦੀ ਬਜਾਏ ਸਿਰ ਦੇਣਾ ਪਊ। ਅਚਾਨਕ ਇਹਨੇ ਫੈਸਲਾ ਕੀਤਾ ਜੀ, ਕਿਸੇ ਨਾਲ ਵੀ ਰਾਏ ਨਹੀਂ ਕੀਤੀ, ਨਾ ਆਪਦੇ ਭਰਾਵਾਂ ਨਾਲ, ਨਾ ਜਿਹੜੇ ਉਹਦੇ ਉੱਥੇ ਇੰਨੇ ਦੋਸਤ ਬਣੇ ਸੀਗੇ, ਕਿੰਨੇ MP ਸੀ ਗੋਰੇ ਜਿਨ੍ਹਾਂ ਨਾਲ ਇਹਦਾ ਬੜਾ ਨਿੱਘਾ ਸੰਬੰਧ ਸੀ, ਉਹ ਸਾਰਿਆਂ ਨੇ ਵਾਸਤੇ ਪਾਏ ਵੀ ਤੂੰ ਵਰਦੀ ਅੱਗ 'ਚ ਕਿਉਂ ਜਾ ਰਿਹਾ, ਮੌਤ ਉੱਥੇ ਮੌਤ ਹੀ ਆ ਨਾ ਤੇਰੀ।
ਅੱਛਾ। ਜੀ।
ਉਹਨੂੰ ਪਰ ਸੀਗਾ ਕੋਈ ਅੰਦਰੋਂ ਉੱਠੀ, ਕਹਿੰਦਾ ਬਸ ਮੈਂ ਨਹੀਂ ਰਹਿਣਾ ਇੱਥੇ।
ਜੀ।
ਤੇ ਫਿਰ ਉਹ ਇੱਥੇ ਆ ਗਿਆ। ਇੱਥੇ ਆ ਕੇ ਫਿਰ ਉਹ ਡਰਿਆ ਨਹੀਂ ਜੀ, ਫਿਰ ਤਾਂ ਉਹਨੇ ਕਨਫਰੰਟ ਕੀਤਾ ਉਦੋਂ ਆ। ਫਿਰ ਉਹ ਜਦੋਂ ਸਕੂਟਰ ਤੇ ਹੀ ਹੁੰਦਾ ਸੀ ਤੇ ਉਦੋਂ ਫਿਰ ਇਹਨੇ ਘਰ ਘਰ ਜਾ ਕੇ ਉਹ ਐਫੀਡੈਵਿਟ ਲੈਣੇ ਤੇ ਉਹ ਪਟੀਸ਼ਨਿੰਗ, ਇੱਕ ਲੜਾਈ ਨਾ ਸਿਸਟਮੈਟਿਕਲੀ ਵਿੱਢਤੀ ਵੀ ਤਾਂ ਕਿ ਇਹਨੂੰ ਕਿਸੇ ਕਨਕਲੂਜਨ ਤੇ ਲੈ ਕੇ ਜਾਈਏ।
ਜੀ।
ਉਹਦੇ ਵਿੱਚੋਂ ਹੀ ਫਿਰ ਇਨਕੁਆਰੀਆਂ ਬੈਠਣੀਆਂ ਸ਼ੁਰੂ ਹੋ ਗਈਆਂ ਤੇ ਜਦੋਂ ਇਨਕੁਆਰੀਆਂ ਬੈਠਣੀਆਂ ਸ਼ੁਰੂ ਹੋ ਗਈਆਂ, ਫਿਰ ਉਹਨਾਂ ਨੂੰ ਭਾਅ ਦੀ ਪੈ ਗਈ ਅਫਸਰਾਂ ਨੂੰ ਜਿਨ੍ਹਾਂ ਨੇ ਸਾਰਾ ਕੁਝ ਕੀਤਾ ਸੀ। ਫਿਰ ਉਹਨਾਂ ਦਾ ਇਹੀ ਸੀ ਵੀ ਜਾਂ ਤਾਂ ਇਹਨੂੰ ਡਰਾ ਕੇ ਚੁੱਪ ਕਰਾਈਏ ਤੇ ਨਹੀਂ ਇਹਨੂੰ ਖਤਮ ਕਰੀਏ। ਡਰਾਇਆ ਵੀ ਤੂੰ 25,000 ਲਾਸ਼ਾਂ ਦੀ ਗੱਲ ਕਰਦਾ, 25,000 ਇੱਕ ਵੀ ਬਣ ਜੂਗੀ, ਵਿੱਚ ਤੇਰੀ ਵੀ ਸ਼ਾਮਲ ਹੋ ਜੂ।
ਹਾਂਜੀ ਹਾਂਜੀ।
ਤੇ ਪਰ ਉਹ ਡਰਨ ਵਾਲਾ ਹੈ ਨਹੀਂ ਸੀ, ਡਰ ਤਾਂ ਉਦੋਂ ਖਤਮ ਹੋ ਗਿਆ ਸੀ ਉਹਦਾ, ਉਹ ਤਾਂ ਅਵਸਥਾ ਪਾਰ ਕਰ ਚੁੱਕਿਆ ਸੀ, ਉਹ ਪੂਰੀ ਨਿਰਭਉ ਦੀ ਅਵਸਥਾ ਸੀ ਵੀ ਮੌਤ ਦਾ ਕੋਈ ਡਰ ਨਹੀਂ, ਬਸ ਇੱਕ ਆਪਦਾ ਲਗਨ ਹੈ, ਨਿਸ਼ਾਨਾ ਹੈ, ਉੱਧਰ ਨੂੰ ਵਧਣਾ।
ਜੀ।
ਫਿਰ ਉਹਨਾਂ ਨੇ ਉਹੀ ਕੀਤਾ, ਮਤਲਬ ਜੋ ਕਰਦੇ ਹੁੰਦੇ ਆ ਜਾਬਰ ਜ਼ਾਲਮ, ਵੀ ਇਹ ਤੋਂ ਇਹਦੀ ਹੋਂਦ ਹੀ ਖਤਮ ਕਰ ਦਿਓ।
ਚਲੋ ਇਹ ਗੱਲ ਹੋਈ ਉੱਥੋਂ ਇੰਗਲੈਂਡ, ਕੈਨੇਡਾ ਜਾਂ ਉੱਥੋਂ ਦੇ ਵਿੱਚ ਵਾਪਸ ਆਉਣ ਦੀ ਗੱਲ। ਤੁਸੀਂ ਹੁਣ ਇਹ ਵੱਖ-ਵੱਖ ਚੀਜ਼ਾਂ ਦੇ ਹਿਸਾਬ ਨਾਲ ਜ਼ਿਕਰ ਹੁੰਦਾ ਹੈ, ਜਿੱਦਣ ਇਹਨਾਂ ਨੂੰ ਚੱਕਿਆ ਜਾਂਦਾ ਹੈ, ਇਹਨਾਂ ਦੀ ਵਾਈਫ ਨੇ ਵੀ ਜਾਂਦੇ ਹੋਏ ਕੁਝ ਅਫਸਰਾਂ ਨੂੰ ਦੇਖ ਲਿਆ, ਇੱਕ ਗੁਆਂਢੀ ਨੇ ਵੀ ਸ਼ਾਇਦ ਰਸਤੇ 'ਚ ਦੇਖ ਲਿਆ ਸੀਗਾ।
ਰਸਤੇ। ਹਾਂਜੀ।
ਤੁਸੀਂ ਇੱਕ ਲੇਖਕ ਜਦੋਂ ਲਿਖਦਾ ਪੂਰੀ ਘੋਖ ਕਰਦਾ, ਤੁਸੀਂ ਕੀ ਦੇਖਿਆ, ਤੁਸੀਂ ਕਿਸੇ ਹਿਸਾਬ ਨਾਲ ਉਹਨੂੰ ਚਿੱਤਰਿਆ?
ਹੁਣ ਤਾਂ ਇਹ ਵੀ ਉਹੀ ਜੋ ਬੰਦਿਆਂ ਨੇ ਗਵਾਹ ਜੋ ਸੀ, ਜਿਨ੍ਹਾਂ ਨੇ ਕੁਝ ਦੇਖਿਆ ਹਨਾ, ਉਹਨਾਂ ਨੇ ਦੱਸਿਆ।
ਜੀ।
ਪਹਿਲੀ ਗੱਲ ਤਾਂ ਇਹ ਹੈ ਵੀ ਇਹ ਉਦੋਂ ਇੱਕ ਦਿਨ ਪਹਿਲਾਂ ਪਿੰਡ ਜਾ ਕੇ ਆਉਂਦੇ ਆ।
ਜੀ।
ਤੇ ਉਹਦਾ ਦੋਸਤ ਸੀਗਾ ਸਤਨਾਮ ਸਿੰਘ, ਅੰਮੀ ਸ਼ਾਹ ਪਿੰਡ ਆ, ਖਾਲੜੇ ਦੇ ਨਾਲ ਹੀ ਹੈ।
ਅੱਛਾ ਜੀ।
ਉਹਦਾ ਬਹੁਤ ਪੱਕਾ ਸਾਥੀ ਹੈ।
ਜੀ।
ਇਹਨੇ ਕਿਹਾ ਵੀ ਮੈਂ ਪਿੰਡ ਜਾਣਾ, ਕਣਕ ਲੈ ਕੇ ਆਉਣੀ ਆ। ਉਹ ਕਹਿੰਦਾ ਮੈਂ ਵੀ ਕਣਕ ਲਿਆਉਣੀ ਆ, ਉਹਦਾ ਪਿੰਡ ਵੀ ਨਾਲ ਹੀ ਸੀ। ਦੋਵੇਂ ਗਏ ਨੇ ਇਹ, ਘਰਦਿਆਂ ਨੂੰ ਮਿਲੇ, ਉਦਣ ਖੇਤਾਂ ਦੇ ਵਿੱਚ ਵੀ ਜਾ ਕੇ ਆਏ।
ਜੀ।
ਮਤਲਬ ਜਿਵੇਂ ਕਿਤੇ ਇੰਟਿਊਸ਼ਨ ਹੋ ਗਈ ਸੀ ਵੀ ਹੁਣ ਅੰਤ ਨੇੜੇ ਹੈ। ਤੇ ਉੱਥੇ ਫਿਰ ਉਹ ਥਾਣੇ ਵਾਲਿਆਂ ਨੇ ਵੀ ਬੁਲਾ ਲਏ ਕਿਤੇ, ਇਹ ਗੁਰਦੁਆਰੇ 'ਚ ਕਿਸੇ ਪਾਠ ਦੇ ਵਿੱਚ ਸ਼ਰੀਕ ਹੋ ਰਹੇ ਸੀਗੇ, ਉੱਥੋਂ ਥਾਣੇਦਾਰ ਨੇ ਸੁਨੇਹਾ ਭੇਜ ਕੇ ਮੰਗਾ ਲਏ ਵੀ ਮੈਨੂੰ ਮਿਲ ਕੇ ਜਾਇਓ। ਉਹ ਬਾਅਦ 'ਚ ਸਾਨੂੰ ਪਤਾ ਲੱਗਿਆ ਵੀ ਉਹ ਥਾਣੇਦਾਰ ਨੂੰ ਕਿਹਾ ਹੋਇਆ ਸੀਗਾ ਅਜੀਤ ਸਿੰਘ ਸੰਧੂ ਨੇ ਵੀ ਜਦੋਂ ਵੀ ਇੱਥੇ ਆਊ ਸਾਨੂੰ ਦੱਸ ਦੀ। ਜਿਹਤੋਂ ਲੱਗਦਾ ਹੈ ਵੀ ਉਹ ਘਰੋਂ ਨਹੀਂ ਸੀ ਚੁੱਕਣਾ ਚਾਹੁੰਦੇ, ਬਾਹਰੋਂ ਚੁੱਕਣਾ ਚਾਹੁੰਦੇ ਸੀ ਤਾਂ ਕਿ ਕਿਸੇ ਨੂੰ ਪਤਾ ਹੀ ਨਾ ਲੱਗੇ, ਸੜਕ ਤੋਂ ਹੀ ਅਗਵਾ ਕਰੋ। ਤੇ ਪਰ ਉਹ ਥਾਣੇਦਾਰ ਨੂੰ ਜਿਵੇਂ ਮਿਲੇ, ਮੈਨੂੰ ਦੱਸਿਆ ਉਸਨੇ, ਇਹਦੇ ਸਾਥੀ ਨੇ ਜਦੋਂ ਇਕੱਠੇ ਗਏ, ਉਹਦੀ ਜੋ ਮਨੋਦਸ਼ਾ ਦੱਸੀ ਨਾ, ਉਹਦੇ 'ਚ ਇਹ ਸੀ ਵੀ ਉਹ ਡਾਮਾਡੋਲ ਹੋ ਗਿਆ, ਉਹਦੀ ਜ਼ਮੀਰ ਨੇ ਸ਼ਾਇਦ ਕਿਤੇ ਆਗਿਆ ਨਾ ਦਿੱਤੀ ਤੇ ਉਹਦਾ ਸਾਰਾ ਬਿਹੇਵੀਅਰ ਅਜੀਬ ਕਿਸਮ ਦਾ ਸੀ।
ਹਾਂਜੀ।
ਸੋ ਗੱਲ ਕੀ ਹੈ ਜੀ, ਉਹਨੇ ਦੱਸਿਆ ਨਾ ਪੁਲਿਸ ਨੂੰ, ਇਹ ਮੁੜ ਗਏ।
ਤੇ ਫਿਰ ਉਹਨਾਂ ਨੇ ਇਹੀ ਫੈਸਲਾ ਕਰ ਲਿਆ ਵੀ ਬਾਹਰ ਨਹੀਂ ਇਹਨੇ ਹੱਥ ਆਉਣਾ ਤੇ ਚਲੋ ਘਰੋਂ ਹੀ ਚੁੱਕਦੇ ਆ। ਫਿਰ ਉਹ ਘਰੋਂ ਚੁੱਕਿਆ ਉਹਨਾਂ ਨੇ ਸਵੇਰੇ, ਹੈ ਨਾ। ਤੇ ਉਹਨਾਂ ਨੂੰ ਪਤਾ ਹੀ ਸੀਗਾ ਬੱਚੇ ਕਦੋਂ ਸਕੂਲ ਜਾਂਦੇ ਨੇ ਤੇ ਬੀਬੀ ਪਰਮਜੀਤ ਕੌਰ ਖਾਲੜਾ ਜਿਹੜੀ ਇਹਨਾਂ ਦੀ ਧਰਮ ਪਤਨੀ, ਉਹ ਕਦੋਂ ਜਾਂਦੀ ਹੈ ਡਿਊਟੀ ਤੇ, ਉਦੋਂ ਬਾਅਦ ਇਕੱਲਾ ਹੀ ਹੁੰਦਾ ਘਰੇ। ਤੇ ਉਹ ਰਜੀਵ ਰੰਧਾਵਾ ਇਹਦਾ ਦੋਸਤ ਸੀ, ਬਹੁਤ ਨੇੜਲਾ ਸਾਥੀ, ਉਦੋਂ ਬਾਅਦ ਉਹ ਆ ਜਾਂਦਾ ਹੁੰਦਾ ਸੀ ਤੇ ਇਹ ਸਾਰੀ ਦਿਹਾੜੀ ਇਕੱਠੇ ਹੀ ਰਹਿੰਦੇ ਸੀਗੇ, ਹਮੇਸ਼ਾ ਬਹੁਤ ਸਾਲਾਂ ਤੋਂ ਇਕੱਠੇ ਹੀ ਕੰਮ ਕਰਦੇ ਸੀ।
ਜੀ।
ਰਜੀਵ ਰੰਧਾਵਾ ਨਾਲ ਹੀ ਹੁੰਦਾ ਸੀ ਤੇ ਉਹਨਾਂ ਨੂੰ ਐਂ ਸੀ ਵੀ ਚਲੋ ਉਹ ਇੱਕ ਗੈਪ ਹੈ ਜਦੋਂ ਇਕੱਲਾ ਹੋਊ, ਉਹ ਸਮਝ ਕੇ ਆਏ।
ਜੀ।
ਤੇ ਚਲੋ ਉਹਨਾਂ ਨੇ ਉਹ ਇਹ ਕਾਰ ਧੋ ਰਿਹਾ ਸੀਗਾ, ਪਾਈਪ ਲਾ ਕੇ ਬਾਹਰ ਖੜੀ, ਉਹ ਫਿਰ ਉਹਨਾਂ ਨੇ ਬਾਹਰੋਂ ਹੀ ਇਹਨੂੰ ਧੂ ਕੇ ਆਪਦੀ ਉਹ ਵੈਨ ਦੇ ਵਿੱਚ ਸੁੱਟ ਲਿਆ।
ਜੀ।
ਤੇ ਪਰ ਇੱਕ ਗੁਆਂਢੀ ਨੇ ਦੇਖ ਲਿਆ ਤੇ ਉਹ ਗੱਲ ਤਾਂ ਪਤਾ ਲੱਗ ਗਈ ਤੇ ਉੱਧਰ ਰਜੀਵ ਰੰਧਾਵੇ ਨੂੰ ਪਤਾ ਲੱਗ ਗਿਆ। ਫਿਰ ਰਜੀਵ ਰੰਧਾਵਾ ਪਹਿਲਾ ਬੰਦਾ ਜਿਹਨੇ FIR ਦਰਜ ਕਰਵਾਈ ਵੀ ਮੇਰੇ ਅੱਖਾਂ ਦੇ ਸਾਹਮਣੇ ਚੁੱਕ ਕੇ ਲਗਾਏ ਨੇ।
ਅੱਛਾ।
ਤੇ ਉਹ ਲੋਕਲ ਬੰਦਾ ਸੀ ਉੱਥੋਂ ਦਾ, ਉਹ ਪੁਲਿਸ ਵਾਲਿਆਂ ਨੂੰ ਜਾਣਦਾ ਵੀ ਸੀ ਬਾਈ ਫੇਸ, ਉਹਨੂੰ ਇਹ ਵੀ ਪਤਾ ਲੱਗ ਗਿਆ ਕੌਣ ਕੌਣ ਬੰਦੇ ਸੀਗੇ। ਸੋ ਇਸ ਤਰ੍ਹਾਂ ਮਤਲਬ ਉਹ ਕੇਸ ਦੀ ਕਹਾਣੀ ਸ਼ੁਰੂ ਹੋ ਗਈ, ਗੱਲ ਫੈਲ ਗਈ।
ਜੀ।
ਫਿਰ ਉਹਨੇ ਇਮੀਡੀਏਟਲੀ ਟੌਹੜੇ ਨੂੰ ਟੈਲੀਗ੍ਰਾਮ ਫੋਨ ਕਰਤਾ, ਟੌਹੜੇ ਨੇ ਟੈਲੀਗ੍ਰਾਮਾਂ ਖੜਕਾਤੀਆਂ ਸਾਰੇ ਪੱਧਰ ਦੇ ਉੱਤੇ।
ਅੱਛਾ। ਜੀ।
ਫਿਰ ਜਿਹਦਾ ਮਤਲਬ ਸੀ ਵੀ ਖਬਰ ਆਊਟ ਹੋ ਗਈ, ਜਿਹੜੀ ਪੁਲਿਸ ਵਾਲਿਆਂ ਨੂੰ ਇਹ ਸੀ ਵੀ ਛੇਤੀ ਕੀਤਿਆਂ ਕਿਸੇ ਨੂੰ ਪਤਾ ਨਹੀਂ ਲੱਗਣਾ, ਜਿਵੇਂ ਬਹੁਤ ਛੇਤੀ ਫੈਲ ਗਈ।
ਜੀ। ਜੀ।
ਬਸ ਫਿਰ ਤਾਂ ਰੌਲਾ ਪੈ ਗਿਆ। ਫਿਰ ਇਹ ਸੀ ਵੀ ਹੁਣ ਕੀ ਕਰਦੇ ਨੇ, ਵੀ ਛੱਡਦੇ ਐ ਕਿ ਨਹੀਂ, ਦਬਾਅ ਮੰਨਣਗੇ ਕਿ ਨਹੀਂ। ਚਲੋ ਫਿਰ ਇੱਕ ਲੰਮਾ ਸਿਲਸਿਲਾ ਚੱਲਿਆ, ਬਹੁਤ ਲੰਬਾ ਚੱਲਿਆ। ਇਹਨੂੰ ਟੌਰਚਰ ਕਰਦੇ ਰਹੇ, ਦਬਾਅ ਪਾਉਂਦੇ ਰਹੇ ਵੀ ਉਹ ਆਪਦੇ ਬਿਆਨਾਂ ਤੋਂ ਪਿੱਛੇ ਮੁੜ ਜੇ। ਮੇਨ ਤਾਂ ਉਹਨਾਂ ਦਾ ਕੰਸਰਨ ਇਹੀ ਸੀਗਾ ਵੀ ਇਹਨੂੰ ਟੌਰਚਰ ਕਰਕੇ, ਇਹਨੂੰ ਡਰਾ ਧਮਕਾ ਕੇ ਤੇ ਇਹਨੂੰ ਉਹ ਤੋਂ ਬਿਆਨਾਂ ਤੋਂ ਵਾਪਸ ਕਰਵਾਈਏ, ਆਪ ਹੀ ਕਹਿ ਦੇ ਵੀ ਨਹੀਂ। ਪਰ ਉਹ ਕਿੱਥੇ, ਉਹ ਤਾਂ ਹੁਣ ਮਤਲਬ ਉਹ ਤਾਂ ਸਾਰੀਆਂ ਉਹ ਅਵਸਥਾਵਾਂ ਤੋਂ ਪਾਰ ਕਰ ਚੁੱਕਿਆ ਸੀ ਡਰਨ ਡੁਰਨ ਵਾਲੀਆਂ ਤਾਂ। ਸੋ ਉਹ ਉਹਨਾਂ ਨੇ ਬਹੁਤ ਟੌਰਚਰ ਕੀਤਾ, ਬਹੁਤ ਦਿਨ ਰੱਖਿਆ ਤੇ ਪਤਾ ਨਹੀਂ ਕੀ ਕੁਛ ਕੀਤਾ ਹੋਊ। ਉਹ ਤਾਂ ਜਿੱਦਾਂ ਉਹ ਆਪ ਉਹਨਾਂ ਦੇ ਮੂੰਹੋਂ ਕੁਛ ਨਿਕਲੂ ਉਦਾਂ ਹੀ ਪਤਾ ਲੱਗੂਗਾ। ਪਰ ਊਂ ਜੋ ਸਰੀਰ ਦੀ ਹਾਲਤ ਸੀਗੀ, ਜੋ ਜਿਹਨੇ ਵੀ ਦੇਖਿਆ ਨੇੜੇ ਤੇੜੇ, ਉਹਨਾਂ ਨੂੰ ਪਤਾ ਹੀ ਆ ਮਤਲਬ ਕੀ ਕੀਤਾ ਉਹਨਾਂ ਨੇ। ਤੇ ਫੇਰ ਚੱਲੋ ਇਹੀ ਸੀ ਵੀ ਲੱਭੀਏ, ਕੁਛ ਨਹੀਂ ਸੀ ਪਤਾ ਲੱਗ ਰਿਹਾ। ਉਹਦੇ 'ਤੇ ਫਿਰ ਇੱਕ ਪੂਰੀ ਚੱਲੀ ਲੜਾਈ, ਸੰਘਰਸ਼ ਸ਼ੁਰੂ ਹੋ ਗਿਆ। ਉਹਦੇ 'ਚ ਫਿਰ ਜਿਹੜੇ ਇਹਦੇ ਸਾਥੀ ਸੀਗੇ ਉਹਨਾਂ ਨੇ ਉਹ ਖਾਲੜਾ ਐਕਸ਼ਨ ਕਮੇਟੀ ਬਣਾ ਕੇ ਤੇ ਉਹ ਉਸ ਸਰਗਰਮੀਆਂ ਸ਼ੁਰੂ ਕਰਤੀਆਂ ਲਗਾਤਾਰ। ਤੇ ਉਹਦੇ 'ਚ ਫਿਰ ਬੀਬੀ ਪਰਮਜੀਤ ਖਾਲੜਾ ਵੀ ਮੂਹਰੇ ਲਾ ਕੇ ਆ ਕੇ ਲੱਗੀ। ਉਹਨਾਂ ਨੇ ਬਹੁਤ ਜੱਦੋ-ਜਹਿਦ ਕੀਤੀ ਕਾਨੂੰਨੀ ਫਰੰਟ 'ਤੇ ਵੀ ਤੇ ਵੈਸੇ ਵੀ ਲੋਕਾਂ ਦੇ ਵਿੱਚ ਗੱਲ ਲਿਜਾਣ ਵਾਸਤੇ ਵੀ। ਤੇ ਉਹ ਫਿਰ ਇੱਕ ਲੰਮੀ ਲੜਾਈ ਆ, ਜਦੋਂ ਜਾ ਕੇ ਅਖੀਰ ਨੂੰ ਬੰਦਿਆਂ 'ਤੇ ਐਕਸ਼ਨ ਹੋਏ ਤੇ ਸਜ਼ਾਵਾਂ ਵੀ ਹੋਈਆਂ। ਸੋ ਕਾਫੀ ਔਖੀ ਲੜਾਈ ਸੀ ਉਹ।
ਹਾਂ
ਉਹਦੇ 'ਚ ਬਹੁਤ ਦਬਾਅ ਪਏ। ਉਹਦੇ 'ਚ ਵਕੀਲਾਂ ਦਾ ਵੀ ਬਹੁਤ ਵੱਡਾ ਰੋਲ ਹੈ, ਰਾਜਵਿੰਦਰ ਸਿੰਘ ਬੈਂਸ ਤੇ ਇੱਕ ਜਿਹੜੇ ਉੱਥੇ ਸੀਗੇ ਵਕੀਲ ਬਰਜਿੰਦਰ ਸਿੰਘ ਸ਼ਾਇਦ, ਸੋ ਉਹਨਾਂ ਦਾ ਬਹੁਤ ਵੱਡਾ ਰੋਲ ਹੈ ਜੀ।
ਜੀ।
ਇਹ ਕੇਸ ਮੁਕੱਦਮਾ ਲੜਨਾ ਬਹੁਤ ਵੱਡਾ ਚੈਲੰਜ ਸੀ ਹਰ ਪੱਖ ਤੋਂ ਹੀ।
ਅੱਛਾ ਜੀ। ਹਾਂ, ਉਹਨਾਂ ਦੇ ਪਿਤਾ ਜੀ ਵੀ, ਬੈਂਸ ਸਾਹਿਬ ਦੇ ਪਿਤਾ ਜੀ ਵੀ ਮਤਲਬ ਦਾ ਮਨੁੱਖੀ ਅਧਿਕਾਰਾਂ ਕਮਿਸ਼ਨ ਤੇ ਉਹਨਾਂ ਦੇ ਵੀ।
ਨਾ, ਉਹਨਾਂ ਨੇ ਜਥੇਬੰਦੀ ਦੀ ਸਥਾਪਨਾ ਹੀ ਉਹਨਾਂ ਨੇ ਕੀਤੀ, ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਅੱਛਾ, ਤੁਸੀਂ ਜਦੋਂ ਇਹ ਲਿਖਿਆ ਸਾਰਾ ਕੁਝ ਤਾਂ ਪਰਮਜੀਤ ਕੌਰ ਖਾਲੜਾ ਨੂੰ ਤੁਸੀਂ ਮਿਲੇ?
ਪਰਮਜੀਤ ਕੌਰ ਖਾਲੜਾ ਨੂੰ ਮੈਂ ਫੋਨ ਤੇ ਗੱਲ ਕੀਤੀ ਸੀ, ਉਦੋਂ ਚੱਲ ਰਿਹਾ ਸੀਗਾ ਕਰੋਨਾ
ਜੀ।
ਤੇ ਮੈਂ ਗਿਆ ਨਹੀਂ ਕਿਤੇ।
ਅੱਛਾ।
ਮੈਂ ਬੰਦਿਆਂ ਨਾਲ ਫੋਨਾਂ ਤੇ ਜ਼ਿਆਦਾ ਗੱਲਾਂ ਕੀਤੀਆਂ, ਕਿਉਂਕਿ ਲਿਖਣਾ ਛੇਤੀ ਸੀ ਤੇ ਕਰੋਨਾ ਦਾ ਪਤਾ ਨਹੀਂ ਸੀ ਕਿੰਨਾ ਚਿਰ ਚੱਲਦਾ।
ਓਕੇ। ਜੀ। ਠੀਕ ਹੈ।
ਤੇ ਉਹ ਫਿਰ ਮੈਂ ਖਾਲੜਾ ਨਾਲ, ਬੀਬੀ ਖਾਲੜਾ ਨਾਲ ਉਹਨੂੰ ਕਿਹਾ ਸੀ ਵੀ ਤੁਹਾਡੇ ਕੋਲੇ ਜੋ ਵੀ ਹੈ ਕੁਛ ਵੀ, ਉਹ ਤੁਸੀਂ ਮੈਨੂੰ ਦੇ ਦਿਓ। ਦੂਜੀ ਗੱਲ ਮੈਂ ਉਹਨਾਂ ਨੂੰ ਦੱਸਤੀ ਸੀ ਵੀ ਮੈਂ ਸਿਰਫ ਉਹਦੀ ਗ੍ਰਿਫਤਾਰੀ ਤੱਕ ਹੀ ਲਿਖਣਾ ਹੈ।
ਅੱਛਾ।
ਉਦੋਂ ਬਾਅਦ ਜਿਹੜਾ ਮੁਕੱਦਮਾ ਚੱਲਿਆ ਉਹ, ਕਿਉਂਕਿ ਬੀਬੀ ਖਾਲੜਾ ਦਾ ਰੋਲ ਤਾਂ ਹੈਗਾ ਮੁਕੱਦਮੇ ਦੇ ਦੌਰਾਨ, ਬਾਅਦ ਦਾ।
ਮੁਕੱਦਮੇ ਤੋਂ ਬਾਅਦ
ਉਦੋਂ ਪਹਿਲਾਂ ਤਾਂ ਮਤਲਬ ਉਹਨਾਂ ਨੂੰ ਪੂਰਾ ਨਹੀਂ ਪਤਾ ਸੀ ਜਸਵੰਤ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ, ਉਹਨਾਂ ਨਹੀਂ ਸੀ ਜਿੰਨਾ ਦੂਸਰਿਆਂ ਨੂੰ ਪਤਾ ਸੀ। ਉਹ ਉਹਦੇ ਸਾਰੇ ਸਾਥੀਆਂ ਤੋਂ ਮੈਂ ਉਹ ਸਾਰੀ ਰਾਜਵਿੰਦਰ ਸਿੰਘ ਬੈਂਸ ਤੋਂ ਵੀ ਤੋਂ ਮੁਕੱਦਮੇ ਬਾਰੇ ਸਾਰੀ ਮੈਂ ਇਨਫੋਰਮੇਸ਼ਨ ਲਈ ਤੇ ਦੂਜਿਆਂ ਤੋਂ ਮੈਂ ਜੋ ਉਹਦੇ ਨਾਲ ਕੀ ਕੀ ਕੀਤਾ, ਕਿਵੇਂ ਕਿਵੇਂ ਕੀਤਾ, ਉਹ ਪੂਰੀ ਇਨਫੋਰਮੇਸ਼ਨ ਉਹ ਮੈਂ ਉਹਨਾਂ ਦੇ ਸਾਰੇ ਸਾਥੀਆਂ ਨੂੰ ਜਿਹੜੇ ਵੀ ਸੀਗੇ ਉਹਨਾਂ ਨੂੰ ਮੈਂ ਇਹ ਲਿਆ।
ਜੀ। ਜੀ। ਯਾਨੀ ਕਹਿਣ ਦਾ ਮਤਲਬ ਇਹ ਹੈ ਕਿ ਮਿਸਿਜ ਖਾਲੜਾ, ਪਤਨੀ ਜਸਵੰਤ ਸਿੰਘ ਖਾਲੜਾ ਦਾ ਤਾਂ ਰੋਲ ਤਾਂ ਉਹਨਾਂ ਦੇ ਬਾਅਦ ਦੀ, ਡੈਥ ਤੋਂ ਬਾਅਦ ਦੀ ਗੱਲ ਹੈ।
ਬਾਅਦ ਦਾ ਜੀ, ਡੈਥ ਤੋਂ ਬਾਅਦ।
ਅੱਛਾ, ਫਿਰ ਸਾਰੇ ਡਾਕੂਮੈਂਟ ਤੁਹਾਨੂੰ ਉਹਨਾਂ ਦੇ ਬ੍ਰਦਰ ਨੇ ਹੀ ਦਿੱਤੇ ਸੀਗੇ?
ਹਾਂਜੀ, ਉਹ ਤਾਂ ਉਹਦੇ ਕੋਲੇ ਸੀ ਨਾ, ਕਿਉਂਕਿ ਇੰਗਲੈਂਡ ਸੀ।
ਅੱਛਾ, ਠੀਕ ਹੈ, ਸਮਝ ਗਿਆ ਤੁਹਾਡੀ ਗੱਲ।
ਹਾਂ, ਉਹਨੇ ਜੋ ਕੁਝ ਲਿਖਿਆ ਇੰਗਲੈਂਡ ਬਹਿ ਕੇ ਲਿਖਿਆ ਉਦੋਂ।
ਜੀ ਜੀ ਜੀ।
ਹਾਂਜੀ।
ਅੱਛਾ ਅੱਛਾ, ਹੁਣ ਇਹ ਹੈ ਕਿ ਫਿਲਮ ਬਣੀ 2-3 ਸਾਲ ਹੋ ਗਏ ਉਹਨੂੰ ਰਿਲੀਜ਼ ਨੂੰ ਪਈ ਹੈ, ਕੀ ਉਸਦੇ ਡਾਇਰੈਕਟਰ, ਕੀ ਉਸਦੇ ਲੇਖਕ ਤੁਹਾਨੂੰ ਮਿਲੇ?
ਨਹੀਂ, ਉਹਨਾਂ ਨੇ ਕਿਤਾਬ ਪੜ੍ਹੀ
ਅੱਛਾ।
ਤੇ ਮਿਲੇ ਨਹੀਂ,
ਅੱਛਾ, ਮਿਲੇ ਨਹੀਂ ਤੁਹਾਨੂੰ।
ਮਿਲੇ ਨਹੀਂ।
ਅੱਛਾ, ਚਲੋ, ਤੁਸੀਂ ਉਹਨਾਂ ਦੇ ਜੀਵਨ ਬਾਰੇ ਸਾਰਾ ਜਾਣਦੇ ਹੋ।
ਹਾਂਜੀ
ਕੀ ਤੁਹਾਨੂੰ ਲੱਗਦਾ ਹੈ ਕਿ ਹੁਣ ਸੱਤਾ, ਚਾਹੇ ਉਹ ਸਟੇਟ ਦੀ ਹੈ ਤੇ ਚਾਹੇ ਉਹ ਕੇਂਦਰ ਦੀ ਹੈ, ਇਹ ਕਿਉਂ ਨਹੀਂ ਰਿਲੀਜ਼ ਹੋਣ ਦੇ ਰਹੀ?
ਹਾਂਜੀ। ਚਿਹਰਾ ਨੰਗਾ ਹੁੰਦਾ ਜੀ, ਕੌਣ ਚਾਹੂਗਾ ਕੋਈ ਇਹ ਚਾਹੂ ਕੋਈ ਬੰਦਾ ਵੀ ਮੈਂ ਲੋਕਾਂ ਦੇ ਵਿੱਚ ਬੁੱਚੜ ਦੇ ਤੌਰ ਤੇ ਜਾਣਿਆ ਜਾਵਾਂ? ਕਿਉਂਕਿ ਲੋਕਾਂ 'ਚ ਤਾਂ ਇਹੀ ਹੈ ਨਾ ਵੀ ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ, ਵੀ ਸਾਡੇ ਦੇਸ਼ 'ਚ ਕਿੰਨੀਆਂ ਆਜ਼ਾਦੀਆਂ, ਇਹਦੇ ਨਾਲ ਤਾਂ ਉਹ ਸਾਰਾ ਮਾਮਲਾ ਜਿਹੜਾ ਵੀ ਮਾਵਾਂ ਘਰ ਦੇ ਉਡੀਕੀ ਜਾ ਰਹੇ ਨੇ, 40-40 ਸਾਲ ਹੋ ਗਏ, ਵੀ ਦੱਸ ਹੀ ਦਿਓ ਬੰਦਾ ਜਿਉਂਦਾ ਕਿ ਮਰ ਗਿਆ, ਵੀ ਅਸੀਂ ਭੋਗ ਤਾਂ ਪਾ ਲਈਏ, ਅੰਤਮ ਕਿਰਿਆਵਾਂ ਤਾਂ ਕਰ ਲਈਏ ਕੁਛ।
ਹਾਂਜੀ, ਭੋਗ ਵੀ ਕਾਫੀ ਚਿਰ ਬਾਅਦ ਪਿਆ ਸੀ।
ਹਾਂਜੀ।
ਹੂੰ।
ਤੇ ਇਹ ਹੁਣ ਸਾਰਾ ਕੁਛ ਉਹ ਕਿਵੇਂ ਚਾਹੁਣਗੇ ਵੀ ਲੋਕਾਂ 'ਚ ਇਹ ਗੱਲਾਂ ਜਾਣ? ਉਹ ਚਿਹਰਾ ਜਿਹੜਾ ਹੈਗਾ ਉਹਨਾਂ ਦਾ, ਉਹ ਕਿੰਨਾ ਖੂਨ ਲਿਬੜਿਆ ਨੰਗਾ ਹੋਊ ਜੀ। ਇਹ ਕੌਣ ਚਾਹੂ? ਸਰਕਾਰਾਂ ਕਦੇ ਵੀ ਨਹੀਂ ਚਾਹੁੰਦੀਆਂ ਹੁੰਦੀਆਂ ਕਿਸੇ ਵੀ।
ਨਹੀਂ, ਜਦੋਂ ਆਪਾਂ ਇਹ ਮੰਨੀਏ ਕਿ ਸੁਪਰੀਮ ਕੋਰਟ ਤੱਕ ਜਾਂਦਾ ਕੇਸ, ਸਾਰਾ ਕੁਝ ਔਨ ਰਿਕਾਰਡ ਹੈ, ਉਹਦੇ ਹਿਸਾਬ ਨਾਲ 200 ਦੇ ਕਰੀਬ ਮੁੱਲਾ ਦਾ ਨੂੰ ਮੁਆਵਜ਼ਾ ਵੀ ਮਿਲਿਆ।
ਹਾਂਜੀ, ਮਿਲਿਆ।
ਹਾਂਜੀ, ਤੇ ਉਹ ਔਨ ਰਿਕਾਰਡ ਹੈ ਸਾਰਾ। ਡਾਇਰੈਕਟਰ ਦੀ ਕਹਿਣ ਦੇ ਮੁਤਾਬਕ ਇਹ ਹੈ ਕਿ ਉਸੇ ਕਾਇਦੇ 'ਚ ਉਸੇ ਜਿਹੜੇ ਕਾਗਜ਼ਾਂ ਨੂੰ ਲੈ ਕੇ ਹੀ ਸਾਰਾ ਕੁਝ ਬਣਾਇਆ।
ਦੇਖੋ, ਉਹ ਕਾਗਜ਼ਾਂ 'ਚ ਪਿਆ।
ਹਾਂ, ਜਦੋਂ ਤਸਵੀਰ ਆ ਗਈ ਤਾਂ ਗੜਬੜ ਹੋਈ ਗਈ।
ਉਹ ਹਾਂ, ਕਾਗਜ਼ਾਂ 'ਚ ਪਿਆ, ਲੋਕਾਂ ਕੋਲੇ ਕਿੱਥੇ ਜਾਂਦਾ, ਕਿੰਨਾ ਕੁ ਜਾਂਦਾ ਜੀ? ਤੁਸੀਂ ਵੀ ਕਿੰਨੇ ਕੁ ਦੇਖੇ ਹੋਣਗੇ ਕਾਗਜ਼, ਪਰ ਜਿਹੜੀ ਫਿਲਮ ਹੈ ਜਦੋਂ ਪਰਦੇ ਤੇ ਆਊ, ਉਹ ਤਾਂ ਕਰੋੜਾਂ ਲੋਕਾਂ ਤੇ ਦੁਨੀਆ 'ਚ ਫੈਲੂ ਨਾ, ਤਾਂ ਇਹ ਤਾਂ ਡਰ ਲੱਗਦਾ ਜੀ।
ਜੀ ਜੀ ਜੀ। ਅੱਛਾ, ਹਾਂ, ਚਲੋ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਕਹਿੰਦੇ ਕੋਈ ਸੂਚਨਾ ਤੇ ਜੇ ਕੋਈ ਖਬਰ ਤੇ ਜੇ ਕੋਈ ਜਾਣਕਾਰੀ ਐਸੀ ਹੈ ਜਿਹੜੀ ਲੋਕਾਂ ਦੀ ਰਾਏ ਨੂੰ ਪ੍ਰਭਾਵਿਤ ਕਰਦੀ ਹੈ, ਉਹ ਲੋਕਤੰਤਰ ਨੂੰ ਪ੍ਰਭਾਵਿਤ ਕਰਦੀ ਹੈ।
ਕਰਦੀ ਹੈ।
ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਫਿਰ ਉਹ ਸੱਤਾ ਇਸੇ ਕਰਕੇ ਡਰਦੀ ਨਜ਼ਰ ਆਉਂਦੀ ਹੈ।
ਸਤਾ ਡਰਦੀ ਹੁੰਦੀ ਹੈ ਜੀ।
ਹਾਂਜੀ
ਸਤਾ ਨੇ ਦੇਖੋ ਜ਼ੁਲਮ ਵੀ ਕਰਨੇ ਨੇ, ਪਰ ਆਪਦਾ ਜਿਹੜਾ ਇਮੇਜ ਹੈ ਉਹ ਸਾਊਆਂ ਵਾਲਾ ਰੱਖਣਾ ਚਾਹੁੰਦੀ ਹੈ।
ਜੀ।
ਜ਼ੁਲਮ ਕਰੀਏ ਪਰ ਜ਼ਾਲਮ ਵੱਜੀਏ ਨਾ।
ਜੀ।
ਇਹ ਮਾਡਰਨ ਸਟੇਟਸ ਦਾ ਹੈ।
ਜੀ।
ਉਹ ਮੁਗਲਾਂ ਨੂੰ ਕੋਈ ਡਰ ਨਹੀਂ ਸੀ ਵੀ ਸਾਨੂੰ ਕੌਣ ਕੀ ਕਹਿੰਦਾ। ਜਿਹੜੇ ਵੀ ਪੁਰਾਤਨ ਰਾਜੇ ਹੁੰਦੇ ਸੀ, ਉਹਨਾਂ ਨੂੰ ਇਹ ਚਿੰਤਾ ਨਹੀਂ ਸੀ ਹੁੰਦੀ।
ਜੀ
ਉਹਨਾਂ ਨੇ ਕਿਹੜਾ ਵੋਟਾਂ ਲੈਣੀਆਂ ਹੁੰਦੀਆਂ ਸੀ, ਉਹਨਾਂ ਦਾ ਪਿਤਾ ਪੁਰਖੀ ਅਧਿਕਾਰ ਹੈ।
ਜੀ। ਹੂੰ। ਚਲੋ ਆਪਾਂ ਹੁਣ ਗੱਲ ਕਰਦੇ ਹਾਂ, ਜਿਵੇਂ ਆਪਣੇ ਕੋਲ, ਜਿਵੇਂ ਤੁਸੀਂ ਕਿਤਾਬਾਂ ਲਿਖੀਆਂ ਨੇ, ਜਾਂ ਉਹ ਸੱਤਾ ਵੱਲੋਂ ਵੈਨ ਕਰਨਾ ਇੱਕ ਵੱਖਰੀ ਗੱਲ ਹੈ, ਕੁਝ ਚੀਜ਼ਾਂ ਵੈਨ ਵੀ ਨਹੀਂ, ਪਾਬੰਦ ਵੀ ਨਹੀਂ ਕੀਤੀਆਂ ਜਾ ਸਕਦੀਆਂ। ਜਿਵੇਂ ਕਿ ਹੁਣ ਆਪਣਾ ਸੋਸ਼ਲ ਮੀਡੀਆ, ਮੰਨ ਕਰੀਏ ਕਿ ਇਹ ਕਿਤੇ ਨਾ ਕਿਤੇ ਮੰਨ ਲਓ ਕਿਸੇ ਨੂੰ ਥ੍ਰੈਟ ਆਉਂਦਾ, ਉਹਨੂੰ ਡਰਾਇਆ ਧਮਕਾਇਆ ਜਾਂਦਾ ਜਾਂ ਹੋਰ ਹੈ।
ਹਾਂਜੀ
ਹੁਣ ਇਹ ਸੋਸ਼ਲ ਮੀਡੀਆ 'ਤੇ ਰਿਲੀਜ਼ ਹੋ ਸਕਦੀ ਸੀ, ਕਿਉਂਕਿ 2 ਸਾਲ ਬਾਅਦ ਮਤਲਬ ਦੋਸਾਂਝ ਮੈਨੂੰ ਮੈਸੇਜ ਸੀ ਵੀ ਅਸੀਂ ਕਰਾਂਗੇ ਰਿਲੀਜ਼, ਜੇ ਨਾ ਹੋਇਆ ਤਾਂ ਆਪਾਂ ਵਿਦੇਸ਼ੋਂ ਰਿਲੀਜ਼ ਕਰ ਦਾਂਗੇ, ਤੇ ਉਹ ਰਿਲੀਜ਼ ਹੋ ਸਕਦੀ ਹੈ, ਪ੍ਰਾਈਵੇਟ ਵੀ ਦਿਖਾਈ ਜਾ ਸਕਦੀ ਹੈ। ਸਿਰਫ ਤੇ ਸਿਰਫ ਰੋਕ ਤਾਂ ਉੱਥੇ ਹੈਗੀ ਕਿ ਜਨਤਕ ਨਾ ਹੋਵੇ, ਹਾਂ, ਸਿਨੇਮਿਆਂ 'ਚ ਨਾ ਹੋਵੇ।
ਸਿਨੇਮਿਆਂ 'ਚ ਨਾ ਲੱਗੇ,
ਤੇ
ਪ੍ਰਾਈਵੇਟ ਵੀ ਕਿੱਥੇ ਦਿਖਾ ਲੂ ਕੋਈ ਬੰਦਾ।
ਇਹ ਹੁਣ ਤੁਹਾਨੂੰ ਕੀ ਲੱਗਦਾ ਕਿ ਕਿਤੇ ਨਾ ਕਿਤੇ ਉਹੀ ਮਾਹੌਲ ਦੂਸਰੇ ਤਰੀਕੇ ਨਾਲ ਗਿਆ, ਡਰਾਉਣਾ ਧਮਕਾਉਣਾ ਵੀ ਨਹੀਂ ਚਲਾਉਣਾ
ਹੈਗਾ ਜੀ, ਇਨਟੋਲਰੈਂਸ ਹੈ ਨਾ। ਬੰਦਾ ਜ਼ੁਲਮ ਕਿਉਂ ਕਰਦਾ?
ਜੀ?
ਉਹ ਤੋਂ ਸੱਚ ਬਰਦਾਸ਼ਤ ਨਹੀਂ ਹੁੰਦਾ। ਗੱਲ ਬਰਦਾਸ਼ਤ ਕਰਨ ਦੀ ਹੈ। ਮੈਚੁਰ ਡੈਮੋਕ੍ਰੇਸੀ ਬਰਦਾਸ਼ਤ ਕਰ ਲੈਂਦੀ ਹੈ, ਕਿਉਂਕਿ ਸਿਕਿਉਰ ਹੁੰਦੇ ਉਹਨਾਂ ਨੂੰ, ਕੋਈ ਇਨਸਿਕਿਉਰਿਟੀ ਨਹੀਂ ਵੀ ਸਾਡਾ ਕੀ ਜਾਊ ਇਹਦੇ ਨਾਲ।
ਅੱਛਾ
ਇੰਨੀ ਕੁ ਤਕੜੀ ਹੁੰਦਾ ਹੈ।
ਜੀ,
ਕਮਜ਼ੋਰ ਬੰਦਾ ਹਮੇਸ਼ਾ ਹੀ ਵੱਧ ਡਰਦਾ ਵੀ ਮੇਰੀਆਂ ਕਮਜ਼ੋਰੀਆਂ ਦਾ ਪਤਾ ਨਾ ਲੱਗ ਜੇ।
ਤੁਸੀਂ ਜੁਝਾਰੂ ਮਾਹੌਲ 'ਚ ਰਹੇ ਹੋ, ਹੰਢਾਇਆ ਸਾਰਾ ਪਿੰਡੇ ਤੇ ਗੁਜ਼ਾਰਿਆ, ਤੁਸੀਂ ਉਹਦੀ ਜ਼ਮੀਨ ਵੀ ਜਾਣਦੇ ਹੋ, ਤੁਸੀਂ ਉਹਦਾ ਆਸਮਾਨ ਵੀ ਜਾਣਦੇ ਹੋ।
ਹਾਂਜੀ,
ਤੇ ਮੈਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਲੋਕ ਜਦੋਂ ਕਿਸੇ ਜ਼ਿਆਦਾ ਦਬਾਏ ਜਾਂਦੇ, ਉਹ ਪ੍ਰੈਸ਼ਰ ਨਾਲ ਉੱਠਦੇ ਆ, ਪਰ ਜਿਹੜੇ ਲੋਕਾਂ ਦੀ ਅਗਵਾਈ ਕਰਨ ਵਾਲੀਆਂ ਵਿਰੋਧੀ ਧਿਰਾਂ ਬੈਠੀਆਂ, ਸੱਤਾ 'ਚ ਬੈਠੀਆਂ ਜਾਂ ਸੱਤਾ ਦੇ ਬਾਅਦ ਬੈਠੀਆਂ, ਤਾਂ ਉਹਨਾਂ ਤੇ ਰਵਾਇਤੀ ਪਾਰਟੀਆਂ ਦਾ ਕੋਈ ਰੋਲ ਨਹੀਂ, ਉਹ ਨਹੀਂ ਕੁਝ ਮੁਹਿੰਮ ਬਣ ਚਲਾ ਸਕਦੇ।
ਉਹ ਨਹੀਂ ਇਸ ਤੇ ਚਲਾਉਣਗੇ ਜੀ।
ਕਾਰਨ?
ਜੇ ਤਾਂ ਹੋਵੇ ਨਾ ਬੀਜੇਪੀ ਦੇ ਖਿਲਾਫ ਕੁਛ ਗੁਜਰਾਤ ਬਾਰੇ ਬਣਾਈ ਹੁੰਦੀ।
ਅੱਛਾ, ਹੁਣ ਜਿਵੇਂ ਦੇਖੋ ਕੇਰਲਾ ਫਾਈਲ ਆ ਗਈ, ਕਸ਼ਮੀਰ ਫਾਈਲਸ ਆ ਗਈਆਂ।
ਨਹੀਂ ਉਹ, ਹਾਂ ਹਾਂ, ਉਹ ਤਾਂ ਚਲੋ ਪਾਰਟੀਆਂ ਕੁਛ ਉਹਦੇ ਨਾਲ ਬੇਪਰਦ ਹੁੰਦੀਆਂ।
ਹਾਂਜੀ ਜੀ।
ਇੱਥੇ ਤਾਂ ਰਾਜ ਬੇਪਰਦ ਹੁੰਦਾ ਹੈ ਤੇ ਰਾਜ ਤਾਂ ਸਾਂਝਾ ਹੀ ਹੈ ਨਾ ਸਾਰਿਆਂ ਦਾ, ਉਸੇ ਆਸਰੇ ਰਾਜ ਕਰਨਾ ਉਹਨਾਂ ਨੇ। ਇਹੀ ਪੁਲਿਸ ਅਫਸਰ ਇਹ ਸਾਰਿਆਂ ਨੂੰ ਕੰਮ ਦਿੰਦੇ ਆ, ਭਾਵੇਂ ਬਾਦਲ ਹੋਵੇ ਭਾਵੇਂ ਭਗਵੰਤ ਮਾਨ ਹੋਵੇ।
ਅੱਛਾ, ਹਾਂ, ਮੈਂ ਭਗਵੰਤ ਮਾਨ ਤੇ ਆਉਣਾ ਚਾਹੁੰਦਾ ਸੀ ਕਿ ਇੱਕ ਸਟੇਟ ਦਾ ਯਾਨੀ ਕਿ ਹੈ ਤਾਂ ਵਿਰੋਧੀ ਧਿਰ 'ਚ ਹੀ ਉਹਨਾਂ ਦੇ, ਇਹ ਸਵਰਾਜ ਦੀ ਗੱਲ ਕਰਦੇ ਸੀ, ਇੱਥੇ ਸਵਰਾਜ ਦੇ ਉਹ।
ਨਹੀਂ ਗੱਲ ਕੋਈ ਕੀ ਕਰਦਾ ਜੀ, ਇਹ ਤਾਂ ਹੁਣ ਮੇਰਾ ਖਿਆਲ ਕੋਈ ਮਾਇਨੇ ਨਹੀਂ ਰਹਿ ਗਏ। ਇਹ ਅੱਜ ਤੋਂ 3-4 ਸਾਲ ਪਹਿਲਾਂ ਤਾਂ ਆਪਾਂ ਇਹ ਕੋਈ ਗੱਲ ਕਰ ਸਕਦੇ ਸੀ, ਹੁਣ ਤਾਂ ਚਲੋ ਜਿਹੜੀ ਗੱਲ ਨਾਲ ਕੋਈ ਫਰਕ ਵੀ ਨਹੀਂ ਸੀ ਪੈਂਦਾ।
ਅੱਛਾ,
ਵੀਆਈਪੀ ਕਲਚਰ ਹੈ, ਕੀ ਘਸਦਾ ਸੀ ਭਗਵੰਤ ਮਾਨ ਦਾ ਜੋ ਵੀਆਈਪੀ ਕਲਚਰ ਹੀ ਬੰਦ ਕਰ ਦਿੰਦਾ, ਪਰ ਅੰਦਰ ਭੁੱਖ ਤਾਂ ਆਪਦੀ ਪਈ ਹੈ। ਜਿਹੜਾ ਉਹਨੂੰ ਇੰਨੀ ਚਿੜ ਸੀ ਨਾ ਜੋ ਚੁਟਕਲੇ ਸੁਣਾਉਂਦਾ ਸੀ, ਉਹ ਚਿੜ ਨਹੀਂ ਸੀ, ਆਪਦੀ ਭੁੱਖ ਸੀ ਵੀ ਮੇਰਾ ਹੋਵੇ, ਇਹਦਾ ਕਿਉਂ ਹੋਵੇ।
ਤੇ ਫੇਰ ਤਾਂ ਤੁਹਾਡੀਆਂ ਗੱਲਾਂ ਤੋਂ ਲੱਗਦਾ ਕਿ ਜਿਵੇਂ ਕਹਿੰਦੇ ਆ ਵੀ ਘੋਲ ਕਈ ਤਰ੍ਹਾਂ ਦੇ ਹੁੰਦੇ ਨੇ, ਹਥਿਆਰਬੰਦ ਘੋਲ ਵੀ ਲੜੇ ਜਾਂਦੇ, ਜਦੋਂ ਅੱਤ ਹੋ ਜਾਂਦੀ ਫਿਰ ਹਥਿਆਰਬੰਦ ਘੋਲ ਚੱਲਦੇ ਨੇ।
ਹਾਂਜੀ ਹਾਂਜੀ,
ਤੇ ਹੁਣ ਲੋਕਾਂ ਨੂੰ ਫਿਰ ਮੈਨੂੰ ਲੱਗਦਾ ਕਿ ਲੋਕਾਂ ਨੂੰ ਉੱਠਣ ਦੀ ਲੋੜ ਪਏਗੀ, ਕੋਈ ਨਾ ਕੋਈ ਲਹਿਰ ਮੂਵਮੈਂਟ ਉੱਠ ਸਕਦੀ ਕੋਈ ਨਾ ਕੋਈ ਤੁਹਾਡੇ ਹਿਸਾਬ ਨਾਲ?
ਆਹੋ
ਕਿਉਂਕਿ ਹੁਣ ਦੇਖੋ ਤੁਸੀਂ, ਪੰਜਾਬ ਦਾ ਵੈਕਿਊਮ ਹੈ, ਖੇਤਰੀ ਪਾਰਟੀ ਵੱਲੋਂ ਖਾਲੀਪਣ ਹੈ, ਲੀਡਰ ਹੈ ਨਹੀਂ ਗੇ ਅਕਾਲੀ ਦਲ ਦੇ ਵਿੱਚ, ਅਕਾਲ ਤਖਤ ਦੇ ਵਿੱਚ, ਤੇ ਉਹ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ ਹੁਣ ਸਿਸਟਮ।
ਦੇਖੋ,
ਕਾਂਗਰਸ ਪਾਰਟੀ ਹੈ ਨਹੀਂ, ਆਮ ਆਦਮੀ ਪਾਰਟੀ ਦੀ ਕਿਹੜੀ ਦਸ਼ਾ ਹੈ, ਚਾਹੇ ਉਹ 92 ਤੋਂ 94 ਹੋ ਗਏ ਹੈ, ਪਰ ਫਿਰ ਵੀ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਉਹ ਵੈਕਿਊਮ ਭਰਨ ਵਾਸਤੇ ਕੋਈ ਲਹਿਰ ਉੱਠਣ ਦੀ ਸੰਭਾਵਨਾ ਹੈਗੀ ਹੈ?
ਅਜੇ ਮੈਨੂੰ ਨਹੀਂ ਲੱਗ ਰਹੀ ਜੀ। ਅਜੇ ਇਹਨਾਂ ਪਾਰਟੀਆਂ 'ਚ ਹੀ ਲੋਕ ਖੇਡਣਗੇ, ਕੋਈ ਅਲਟਰਨੇਟਿਵ ਕ੍ਰੈਡੀਬਲ ਉੱਭਰ ਨਹੀਂ ਰਿਹਾ।
ਪੰਜਾਬ ਬੇਉਮੀਦਾ ਜਾਂ ਕਿਵੇਂ ਹੋ ਗਿਆ?
ਹੋ ਜਾਂਦਾ ਹੁੰਦਾ ਇਤਿਹਾਸ 'ਚ ਕੁਝ ਦੌਰ ਹਮੇਸ਼ਾ ਹੀ, ਐ ਨਹੀਂ ਤੁਸੀਂ ਜੇ ਸਾਰਾ ਇਤਿਹਾਸ ਜਦੋਂ ਆਪਾਂ ਦੇਖਾਂਗੇ ਨਾ, ਇਹ ਨਹੀਂ ਵੀ ਹਮੇਸ਼ਾ ਹੀ ਲੜਦੇ ਰਹਿਣ ਲੋਕ। 1849 ਤੋਂ ਬਾਅਦ ਕਦੋਂ ਜਾ ਕੇ ਬੋਲਣ ਲੱਗੇ
ਜੀ।
ਦਹਿਸ਼ਤ ਦੇ ਦੌਰ ਆਉਂਦੇ ਆ, ਲੋਕਾਂ 'ਚ ਕਨਫਿਊਜ਼ਨ ਵੀ ਹੁੰਦਾ, ਲੋਕ ਚੁੱਪ ਵੀ ਹੋ ਜਾਂਦੇ ਨੇ। ਜਦੋਂ ਆਪਾਂ ਕਹਿਣਾ ਇਤਿਹਾਸ ਤੋਂ ਸਿੱਖੋ, ਉਹ ਇਨ ਦੀ ਲੌਂਗ ਟਰਮ ਹੁੰਦਾ ਵੀ ਚੱਲ 30 ਸਾਲ ਵੀ ਦਬਾ ਲੈਣ, 40 ਸਾਲ, 50 ਸਾਲ, ਉਹ ਆਪਾਂ ਕਹਿੰਦੇ ਹਾਂ ਅਲਟੀਮੇਟਲੀ ਪੰਜਾਬ ਉੱਠਦਾ, ਫਿਰ ਓਨੇ ਹੀ ਜ਼ੋਰ ਨਾਲ ਉੱਠਦਾ ਹੁੰਦਾ। ਸੋ ਇਹ ਤਾਂ ਭੁਗਤਣੀਆਂ ਤਾਂ ਪੈਣਗੀਆਂ, ਐ ਨਹੀਂ ਭਾਵੇਂ ਇਹਨਾਂ ਦੀਆਂ ਨਸਲਾਂ ਨੂੰ ਭੁਗਤਣੀਆਂ ਪੈ ਜਾਣ। ਇਹ ਇਸ ਤਰ੍ਹਾਂ ਨਹੀਂ ਜਾਣਾ ਹੈ ਵੀ ਇਹਦਾ ਕੋਈ ਹਿਸਾਬ ਕਿਤਾਬ ਹੀ ਨਾ ਹੋਵੇ, ਇਹ ਤਾਂ ਕਿਤੇ ਨਹੀਂ ਹੋਇਆ।
ਤੁਹਾਨੂੰ ਕੀ ਲੱਗਦਾ ਕਿ ਹੁਣ ਫਿਰ ਕੀ ਸੰਭਾਵਨਾ ਇਸ ਤਰ੍ਹਾਂ ਹੀ ਬੰਦ ਰਹੂ ਕੰਮ?
ਮਤਲਬ ਅਜੇ ਇਮੀਡੀਏਟ ਕੰਟੈਕਸਟ 'ਚ ਵੀ ਕੋਈ ਇਹੋ ਜਿਹੀ ਧਿਰ ਆ ਜੂਗੀ ਜਿਹੜੀ ਇਹ ਸਾਰੇ ਰੋਸ ਨੂੰ ਲਾਮਬੰਦ ਕਰਕੇ ਕੋਈ ਵੱਡੀ ਲਹਿਰ ਬਣਾ ਜੂ ਜਾਂ ਕੋਈ ਫਰਕ ਪਾ ਜੂ, ਉਹ ਧਿਰ ਕੋਈ ਨਜ਼ਰ ਨਹੀਂ ਆ ਰਹੀ। ਕਿਸੇ ਦੀ ਕੋਈ ਕਮਜ਼ੋਰੀ ਹੈ, ਕਿਸੇ ਦੀ ਕੋਈ ਘਾਟ ਹੈ, ਕਿਸੇ ਦੀ ਕੋਈ ਹੈ।
ਚਲੋ ਲਾਸਟ ਗੱਲ, ਪੰਜਾਬ ਦੀ ਖੇਤਰੀ ਪਾਰਟੀ ਤੋਂ ਲੋਕਾਂ ਨੂੰ ਬੜੀਆਂ ਆਸਾਂ ਸੀ, ਕਿਉਂਕਿ ਉਹ ਉਸ ਪੰਥ ਤੋਂ ਚੱਲਦੀ ਹੈ, ਉਸ ਗੁਰੂ ਦੀ ਗੱਲ ਤੋਂ ਚੱਲਦੀ ਹੈ, ਜਿੱਥੇ ਅਕਾਲ ਤਖਤ ਜਿਹੀ ਇੱਕ ਸੰਰਚਨਾ ਐਸੀ ਹੈ ਜਿਹੜੀ ਕਿਸੇ ਵੀ ਧਰਮ 'ਚ ਨਹੀਂ ਹੈ। ਉਹਦੇ ਪ੍ਰਤੀ ਚਲੋ ਕਈ ਲੋਕਾਂ ਦੇ ਮਤਭੇਦ ਹੋ ਸਕਦੇ ਹੈ, ਪਰ ਉਹ ਜਿਹੜੀ ਦੀ ਭਾਵਨਾ ਉਹ ਸੇਧ ਦੇਣ ਦੀ, ਉਹ ਬੜੀ ਕਮਾਲ ਦੀ ਹੈ।
ਹਾਂਜੀ,
ਤੁਹਾਨੂੰ ਲੱਗਦਾ ਹੈ ਕਿ ਅਕਾਲੀ ਦਲ ਪੁਨਰ ਸੁਰਜੀਤ ਹੋ ਸਕਦਾ?
ਨੈਵਰ, ਕਦੇ ਵੀ ਨਹੀਂ ਜੀ। ਜੋ ਗੁਨਾਹ ਕਰ ਲਏ, ਜੋ ਪਾਪ ਕਰ ਲਏ ਨਾ ਉਹਨਾਂ ਨੇ ਪੰਥ ਦੇ ਖਿਲਾਫ ਹੀ, ਲੋਕਾਂ ਦੇ ਖਿਲਾਫ ਤਾਂ ਛੱਡੋ, ਗੁਰੂ ਦੇ ਖਿਲਾਫ ਹੀ, ਹੁਣ ਭੁੱਲ ਜਾਓ, ਜਿੰਨੇ ਮਰਜ਼ੀ ਇਕੱਠ ਕਰ ਲਏ। ਮਤਲਬ ਇਹ ਤਾਂ ਇਕੱਠ ਉਦੋਂ ਵੀ ਇੰਨੀ ਹੁੰਦੇ ਸੀ ਜਦੋਂ ਜ਼ਮਾਨਤਾਂ ਜ਼ਬਤ ਹੋਈਆਂ 22 ਚ।
ਅੱਛਾ, ਇੱਕ ਗੱਲ ਹੋਰ ਦਰੁਸਤ ਕਰੋ ਕਿ ਹੁਣ ਤੱਕ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜੋ ਵੀ ਕਿਹਾ ਜਾਂਦਾ, ਉਹ ਬਾਦਲ ਸ਼ਬਦ ਹਟਾਤਾ ਸੀ ਇਹਨਾਂ ਨੇ, ਹੁਣ ਇੱਕ ਪਰਿਵਾਰ ਦੇ ਨਾਲ ਜੋੜ ਕੇ ਚੱਲਦੀ ਕਿ ਨਵਾਂ, ਜਿਵੇਂ ਤੁਸੀਂ ਕਿਹਾ, ਬਿਲਕੁਲ ਨਹੀਂ ਉਸ ਤਰੀਕੇ 'ਚ ਹੋ ਸਕਦਾ?
ਨਹੀਂ, ਨਵਾਂ ਰੀਬਿਲਡ ਹੋਊ, ਕੋਈ ਰੀਇਮਰਜ ਹੋਊ, ਇਹ ਨਹੀਂ ਜਿਵੇਂ ਇਹ ਤਾਂ ਹੁਣ ਇੰਨਾ ਗਲ ਸੜ ਗਿਆ ਨਾ, ਇਹਦੇ 'ਚ ਨਹੀਂ ਜਾਨ ਪਾਈ ਜਾ ਸਕਦੀ। ਇਹਨੂੰ ਡਿਸਕਾਰਡ ਕਰਕੇ, ਇਹਨੂੰ ਰੱਦ ਕਰਕੇ, ਜਦੋਂ ਕਿਤੇ ਕੋਈ ਇੰਨਾ ਕਿਸ 'ਚ ਹੋਊਗਾ ਤਾਣ, ਸਪੇਸ ਤਾਂ ਖਾਲੀ ਭਰਨੀ ਆ ਨਾ।
ਸਪੇਸ ਤਾਂ ਭਰਨੀ ਹੈ, ਪਰ ਕੋਈ ਭਰਨ ਵਾਲਾ ਅਜੇ
ਕੋਈ ਨਵੇਂ ਰੰਗ ਰੂਪ ਚ ਆਏਗਾ ਕੁਝ।
ਨਵੇਂ ਰੰਗ ਰੂਪ 'ਚ।
ਹਾਂ, ਦਰਸ਼ਕ ਸਮਝ ਗਏ ਹੋਣਗੇ ਕਿ ਕੁਦਰਤ ਜਾਂ ਵਕਤ ਜਾਂ ਇਤਿਹਾਸ ਕਈ ਵਾਰੀ ਖੁਦ ਨੂੰ ਦੁਹਰਾਉਂਦਾ ਹੈ। ਗੱਲ ਉਹੀ ਹੁੰਦੀ ਹੈ, ਵਿਚਾਰਧਾਰਾ ਉਹੀ ਹੁੰਦੀ ਹੈ, ਇੱਕ ਨਵਾਂ ਰੂਪ ਲੈਂਦੀ ਹੈ ਨਵੇਂ ਢੰਗ ਦੇ ਨਾਲ। ਤੇ ਗੱਲ ਇਹ ਬਣ ਗਈ ਹੈ ਕਿ ਇਨਸਾਨ ਜਿੰਨਾ ਮਰਜ਼ੀ ਆਧੁਨਿਕ ਹੋ ਜਾਵੇ, ਜਿੰਨਾ ਮਰਜ਼ੀ ਪੁਲਾਂਘਾਂ ਭਰ ਲਵੇ, ਜਿੰਨਾ ਮਰਜ਼ੀ ਛਾਲਾਂ ਮਾਰ ਲਵੇ, ਪਰਲਾ ਉਹਨੇ ਚੱਲਣਾ ਵਕਤ ਦੇ ਨਾਲ ਇੱਕ ਇੱਕ ਕਦਮ ਹੀ ਹੈ। ਤੇ ਉਹ ਇੱਕ ਇੱਕ ਕਦਮ ਤੁਸੀਂ ਜੇ ਇਨਸਾਨੀਅਤ ਦੇ ਕਾਇਦਿਆਂ ਨਾਲ ਉਹਦੇ ਸਹਿਜ ਨਾਲ ਚੱਲਦੇ ਹੋ ਤਾਂ ਉਹ ਇੱਕ ਲੰਬੀ ਮੰਜ਼ਿਲ ਵੱਲ ਵੱਧਦੀ ਹੋਈ ਇੱਕ ਚਾਲ ਹੋ ਸਕਦੀ ਹੈ। ਪਰ ਜਿਸ ਚਾਲੇ ਪੰਜਾਬ ਦੀ ਸਿਆਸਤ, ਪੰਜਾਬ ਦੇ ਲੀਡਰ ਜਾਂ ਪੰਜਾਬ ਦਾ ਮਾਹੌਲ ਇਸ ਵਕਤ ਜਾ ਰਿਹਾ ਹੈ, ਉਹਦੇ ਪ੍ਰਤੀ ਜੇ ਆਪਾਂ ਸਰਦਾਰ ਅਜਮੇਰ ਸਿੰਘ ਹੋਰਾਂ ਦੀ ਗੱਲ ਮੰਨੀਏ, ਜੇ ਉਹਨਾਂ ਦੇ ਹਵਾਲੇ ਨਾਲ ਕਹੀਏ, ਉਹਨਾਂ ਦਾ ਇਸ਼ਾਰਾ ਕਿ ਨਵੇਂ ਰੰਗ 'ਚ ਉੱਠੂਗੀ ਕੋਈ ਲਹਿਰ ਜਿਹੜੀ ਇੱਕ ਹੋਕਾ ਬਣ ਜੂਗੀ। ਉਹ ਹੋਕਾ ਫਿਰ ਗੱਲ ਕਰੂਗਾ ਪੰਜਾਬ ਦੀ, ਪੰਜਾਬ ਦੇ ਮੁੱਦਿਆਂ ਦੀ, ਇਹਨਾਂ ਦੇ ਇਨਸਾਨਾਂ ਦੀ। ਫਿਰ ਉਹ ਜ਼ਿੰਦਗੀ ਦੀ ਗੱਲ ਹੋਊਗੀ ਜਿਸ ਜ਼ਿੰਦਗੀ ਦੇ ਗੀਤ ਗਾਏ ਜਾਂਦੇ ਨੇ, ਉਹਦੇ ਸੋਹਲੇ ਗਾਏ ਜਾਂਦੇ ਨੇ ਤੇ ਉਸ ਨੂੰ ਉਸ ਤਰ੍ਹਾਂ ਦੇਖਿਆ ਜਾਂਦਾ ਜਿਵੇਂ ਜ਼ਿੰਦਗੀ ਗੱਲ ਕਰਦੀ ਹੈ। ਤੇ ਪੰਜਾਬ ਉਹਦਾ ਮੋਹਰੀ ਹੁੰਦਾ। ਤੇ ਥੋੜ੍ਹਾ ਜਿਹਾ ਹੁਣ ਜਿਹੜਾ ਮਾਹੌਲ ਚੱਲਿਆ ਉਹਦੇ ਨਾਲ ਥੋੜ੍ਹਾ ਜਿਹਾ ਲੱਗਦਾ ਕਿ ਕੁਛ ਨਾ ਕੁਛ ਹਲਚਲ ਹੋਈ ਹੈ, ਪਰ ਇਹ ਸਮੇਂ ਦੀ, ਵਕਤ ਦੀ ਉਹ ਹਕੀਕਤ ਹੈ ਜਿਹਨੇ ਇੱਕ ਸਰਕਲ 'ਚ ਆਉਣਾ ਹੁੰਦਾ ਹੈ। ਤੇ ਅਸੀਂ ਅਜਿਹੇ ਮਸਲੇ ਲੈ ਕੇ ਫਿਰ ਤੁਹਾਨੂੰ ਅਸੀਂ ਮਿਲਾਂਗੇ। #Zindagi ਵੇਖਦੇ ਰਹੋ, ਕੋਈ ਨਵੀਂ ਜ਼ਿੰਦਗੀ ਦੀ ਗੱਲ ਲੈ ਕੇ।